ਹਾਂਜੀ ਸਰ, ਇਹਦਾ ਮਾਮਲਾ ਇਦਾਂ ਜੀ, 10ਵੇਂ ਮਹੀਨੇ 2024 ਦੇ ਵਿੱਚ ਸਾਹਿਬ ਸਿੰਘ ਨੂੰ ਮਤਲਬ ਕਿ ਇਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ 2-4 ਮਹੀਨੇ ਵਧੀਆ ਠੀਕ ਚੱਲਦਾ ਰਿਹਾ। ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਆ ਵੀ ਡੌਂਕਰਾਂ ਵੱਲੋਂ ਕਿਡਨੈਪ ਕਰ ਲਿਆ ਗਿਆ। ਕਿਡਨੈਪ ਕਰਕੇ ਉਹਨਾਂ ਤੋਂ ਫਰੌਤੀ ਮੰਗੀ ਗਈ, ਸਾਡੇ ਤੋਂ ਫਰੌਤੀ ਮੰਗੀ ਗਈ ਔਰ $20,000 ਉਹਨਾਂ ਨੇ ਫਰੌਤੀ ਮੰਗੀ ਆ। ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ, 50 ਲੱਖ ਰੁਪਈਆ ਏਜੰਟ ਨੇ ਦੇ ਦਿੱਤਾ ਸੀ। ਏਜੰਟ ਨੇ ਅੱਗੇ ਡੌਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ। ਔਰ ਸਾਨੂੰ 7 ਤੋਂ 8 ਮਹੀਨੇ ਬਾਅਦ 2 ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈੱਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ। ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ, ਯੁਵਰਾਜ ਸਿੰਘ, ਕਰਨਾਲ ਤੋਂ, ਕੈਂਥਲ ਦਾ, ਤੇ ਉਹ ਵੀ ਉਸ ਨਾਲ ਹੀ ਸੀ ਜੋ ਮਤਲਬ ਮੌਤ ਦੇ ਘਾਟ ਉਹਨਾਂ ਦੋਨਾਂ ਨੂੰ ਉਤਾਰ ਦਿੱਤਾ ਗਿਆ।
ਜਿਹੜਾ ਏਜੰਟ ਨਾਲ ਗੱਲਬਾਤ ਹੋਈ ਸੀ, ਕਿੰਨੇ ਪੈਸੇ ਸੀ ਹੋਈ, ਕੀ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ ਕਿਹੜਾ ਵੱਜਣਾ?
ਏਜੰਟ ਨਾਲ ਗੱਲ ਹੁੰਦੀ ਸੀ, ਏਜੰਟ ਵਾਰ-ਵਾਰ ਇਹੀ ਵਿਸ਼ਵਾਸ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ, ਕੋਈ ਨਹੀਂ, ਅਸੀਂ ਪੈਸੇ ਦੇ ਦੇਣੇ ਆ, ਆਪਾਂ ਗੱਲ ਕਰਵਾ ਦਿੰਦੇ ਆ, ਅੱਜ ਦੋ ਕੱਲ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ, ਮਹੀਨਾ 2 ਮਹੀਨੇ, ਔਰ ਉਸ ਤੋਂ ਬਾਅਦ ਖੁਦ ਉਹ ਫਰਾਰ ਹੋ ਗਿਆ।
ਅੱਛਾ, ਨਹੀਂ ਏਜੰਟ ਨਾਲ ਤੇ ਜਦੋਂ ਬਾਹਰ ਭੇਜਣ ਦੀ ਗੱਲਬਾਤ ਹੋਈ, ਕਿੰਨੇ ਪੈਸਿਆਂ ਦੀ ਹੋਈ, ਕੀ ਤੁਹਾਨੂੰ ਦੱਸਿਆ ਸੀ ਵੀ ਇਸ ਤਰ੍ਹਾਂ ਦੇਣਾ?
ਹਾਂਜੀ। ਉਹਨਾਂ ਦੇ 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀਗੀ ਜੀ, ਬਟ ਇਹ 50 ਲੱਖ ਤੱਕ ਪਹੁੰਚ ਚੁੱਕੇ ਆ ਜੀ ਇਸ ਟਾਈਮ, ਜਿਹੜੇ ਪੈਸੇ ਦੇ ਚੁੱਕੇ ਏਜੰਟ ਨੂੰ।
ਤੇ ਫਿਰ ਤੁਹਾਨੂੰ ਪਹਿਲਾਂ ਨਹੀਂ ਦੱਸਿਆ ਸੀ ਵੀ ਡਾਕਟਰ ਦੇ ਥਰੂ ਲੈ ਕੇ ਜਾਣਾ ਜਾਂ ਕਿੱਦਾਂ?
ਹਾਂਜੀ, ਨਹੀਂ, ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ। ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ 'ਚ ਹੀ ਲੈ ਕੇ ਜਾਵਾਂਗੇ ਅਸੀਂ, ਵੀ ਕੁਛ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੌਂਕੀ ਲਵਾ ਕੇ ਜਾਂ ਕਿੱਦਾਂ ਵੀ ਆ। ਔਰ ਮੁੰਡਾ
8-9 ਮਹੀਨੇ ਪਹਿਲਾਂ ਦਾ ਇਹ ਵਾਕਿਆ ਹੈ, ਵੀਡੀਓ ਵਾਇਰਲ ਹੋਈ ਹੈ।
ਹਾਂਜੀ, ਇਹ ਵਾਕਿਆ, ਹਾਂਜੀ, ਵੀਡੀਓ। ਹਾਂਜੀ।
ਅੱਛਾ, ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਟਾਈ ਅਪ ਹੋਇਆ, ਕੋਈ ਗੱਲਬਾਤ ਹੋਈ ਹੋਵੇ?
ਨਹੀਂ ਜੀ, ਕੋਈ ਸਾਡਾ ਮਤਲਬ ਕਿ ਕਿਸੇ ਨੇ ਬਾਂਹ ਨਹੀਂ ਫੜੀ ਜੀ, ਨਾ ਸਰਕਾਰ ਨੇ, ਗੌਰਮੈਂਟ ਨੇ, ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ, ਬਟ ਕੋਈ ਸਖਤ ਕਾਰਵਾਈ ਨਹੀਂ ਹੋਈ।
ਜਦੋਂ ਸਾਹਿਬ ਇੱਥੋਂ ਗਿਆ ਸੀ, ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨੈਪ ਕਰ ਲਿਆ ਗਿਆ?
ਤੇ ਸਾਹਿਬ ਨੂੰ 3 ਮਹੀਨੇ ਬਾਅਦ ਜੀ, 3 ਮਹੀਨੇ ਹੋ ਚੱਲੇ ਸੀਗੇ ਜਦੋਂ।
ਪਰ ਤੁਹਾਡੀ ਏਜੰਟ ਦੇ ਨਾਲ ਗੱਲ ਨਹੀਂ ਹੋਈ?
ਹਾਂਜੀ, ਏਜੰਟ,
ਕਿਉਂਕਿ ਜੇਕਰ ਡਾਇਰੈਕਟ ਫਲਾਈਟ ਉਹਨੇ ਕਿਹਾ ਗਿਆ ਸੀ ਤੇ ਵੱਧ ਤੋਂ ਵੱਧ ਤਿੰਨ ਦਿਨ ਲੱਗ।
ਹਾਂਜੀ, ਏਜੰਟ ਨਾਲ ਲਗਾਤਾਰ ਗੱਲ ਹੋਈ ਸੀਗੀ, ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ। ਏਜੰਟ ਦੇ ਕੋਲ ਮਿਲਦੇ ਸੀ, ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤੁਹਾਡਾ ਇੱਥੇ ਪਹੁੰਚ ਗਿਆ ਜਾਂ ਇੱਥੇ। ਬਟ ਜਦੋਂ ਹੀ ਗੁਆਟਾਮਾਲਾ ਦੇ ਵਿੱਚ ਪਹੁੰਚਾ, ਗੁਆਟਾਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨੈਪ ਹੋ ਗਿਆ ਜੀ ਡੌਂਕਰਾਂ ਵੱਲੋਂ। ਡੌਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ, ਫਰੌਤੀ ਮੰਗੀ। ਔਰ
ਕਿੰਨਾ ਚਿਰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ?
ਸਰ ਦੇਖੋ, ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ, ਜਿੱਦਾਂ ਵੀਡੀਓ ਵਾਇਰਲ ਹੋਈ ਹੈ, ਜਦੋਂ ਵੀਡੀਓ ਉਹਨਾਂ ਨੇ ਭੇਜੀ, 1-2 ਦਿਨ ਬਾਅਦ ਹੀ ਉਹਦੇ ਸਭ ਕੁਝ ਬੰਦ ਹੋ ਗਿਆ, ਨਾ ਕੋਈ ਕੰਟੈਕਟ ਨਾ ਕੁਝ। ਤੇ ਚਲੋ ਸਾਨੂੰ ਤਾਂ ਨਹੀਂ ਪਤਾ ਸੀਗਾ, 5-6 ਮਹੀਨੇ ਨਹੀਂ ਪਤਾ, ਹੁਣ ਪਤਾ ਲੱਗਾ। ਬਟ ਮੇਰੇ ਹਿਸਾਬ ਨਾਲ ਡੌਂਕਰਾਂ ਨੇ ਉਸ ਟਾਈਮ ਹੀ ਜਦੋਂ ਕਿਡਨੈਪ ਕੀਤਾ ਸੀ, ਉਸ ਟਾਈਮ ਹੀ ਉਹਨਾਂ ਨੂੰ ਖਤਮ ਕਰ ਦਿੱਤਾ।
ਅੱਛਾ, ਵੀ ਹੁਣ ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ?
ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਯੁਵਰਾਜ ਜਿਹੜਾ ਮੁੰਡਾ ਆ ਕੈਂਥਲ ਦਾ, ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਾਂ ਉਹਨਾਂ ਦੇ ਮਾਮਾ ਜੀ ਆ, ਉਹ ਪੁਲਿਸ ਵਿੱਚ ਆ। ਉਹਨਾਂ ਨੇ ਇੱਕ ਡੌਂਕਰ ਨੇ ਨੂੰ ਗੱਲਬਾਤ ਕੀਤੀ, ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ 3 ਤੋਂ 4 ਲੱਖ ਰੁਪਈਆ ਲੈ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵੀ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ DNA test ਤੋਂ ਸ਼ਾਇਦ ਪਤਾ ਲੱਗਾ ਆ।
ਜਿਹੜਾ
ਹਾਂਜੀ, ਉਹਨਾਂ ਦੇ ਦੂਜੇ ਮੁੰਡੇ, ਹਾਂਜੀ।
ਜਿਹੜਾ ਡੌਂਕਰ ਸੀ, ਉਹ ਪਤਾ ਲੱਗਾ ਵੀ ਕਿੱਥੇ ਦੇ ਸੀਗੇ?
ਹਾਂਜੀ। ਸਰ ਨਹੀਂ, ਡੌਂਕਰਾਂ ਦਾ ਕੁਝ ਨਹੀਂ ਪਤਾ ਲੱਗਾ।
ਨਹੀਂ,
ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਥੇ ਦੇ ਸੀਗੇ ਕੋਈ। ਨਹੀਂ।
ਪਾਕਿਸਤਾਨੀ ਸੀ ਜਾਂ ਅਫਗਾਨੀ ਜਾਂ ਕਿੱਥੇ ਦੇ ਕੁਛ?
ਨਹੀਂ, ਪਾਕਿਸਤਾਨੀ ਨਹੀਂ ਸੀ, ਯੂਰਪੀਅਨ ਹੀ ਸੀ ਉਹ, ਯੂਰਪੀਅਨ ਹੀ ਭਾਸ਼ਾ ਬੋਲਦੇ ਸੀ, ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ। ਉਹਨਾਂ ਤੋਂ ਬਕਾਇਦਾ ਪਿਸਟਲ ਸੀਗਾ।
ਹੁਣ ਤੁਸੀਂ ਕੋਈ ਕੰਪਲੇਂਟ ਕੀਤੀ ਹੈ ਉਹਦੇ ਖਿਲਾਫ?
ਹਾਂਜੀ, ਏਜੰਟ ਨੂੰ ਫੜਿਆ, ਕੰਪਲੇਂਟ ਕੀਤੀ। ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਗੁਹਾਰ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ, ਜੇ ਜਿਨ੍ਹਾਂ ਨੇ ਇਹਨਾਂ ਨੇ ਹੱਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ ਜਾਂ ਗੋਲੀ ਮਾਰ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਇਹੋ ਜਿਹੇ ਕਿਸੇ ਬੱਚੇ ਨਾਲ ਇਦਾਂ ਨਾ ਹੋਵੇ।
ਮੋਰੀਆਂ ਜੀ।
ਮੋਰੀਆਂ। ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ?
ਅਸਲੀ ਪਿੰਡ ਮੋਰੀਆਂ ਜੀ ਸਾਡਾ।
ਮੋਰੀਆਂ। ਤੇ ਪਰ ਰਾਜੋਵਾਲ ਦਾ?
ਹਾਂਜੀ। ਰਾਘੋਵਾਲ ਸਾਡਾ ਮਹੱਲਾ ਲਾਗੇ ਪੈਂਦਾ ਜੀ।
ਅੱਛਾ, ਕੰਮ ਕੀ ਕਰਦੇ ਹੋ ਤੁਸੀਂ?
ਹਾਂ, ਖੇਤੀਬਾੜੀ ਕਰੀ ਜੀ।
ਜਿਹੜਾ ਬੇਟਾ ਤੁਹਾਡਾ, ਉਹਦੀ ਕਿੰਨੀ ਉਮਰ ਹੈ?
ਹਾਂਜੀ। 21 ਸਾਲ ਆ ਜੀ।
21 ਸਾਲ। ਬੱਚੇ ਤੁਹਾਡੇ ਕਿੰਨੇ?
ਦੋ ਲੜਕੇ, ਇੱਕ ਲੜਕਾ ਜੀ।
ਅੱਛਾ, ਇਕਲੌਤਾ ਬੇਟਾ ਸੀ ਤੁਹਾਡਾ?
ਇੱਕ, ਹਾਂਜੀ, ਇਕੱਲਾ ਹੀ।
ਅੱਛਾ, ਪੜ੍ਹਾਈ ਉਹਨੇ ਕਿੰਨੀ ਕੀਤੀ ਸੀ?
12 ਪੜ੍ਹੀ ਆ ਜੀ, 12 ਪੜ੍ਹ ਕੇ ਹਟਿਆ ਸੀ ਜੀ, ਹਾਂਜੀ।
ਅੱਛਾ ਜੀ, ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ?
ਇੱਕ ਲੜਕੀ ਵੱਡੀ ਹੈ ਜੀ, ਉਹਦੀ ਸ਼ਾਦੀ ਕਰ ਦਿੱਤੀ ਹੈ ਜੀ, ਇੱਕ ਪੜ੍ਹਦੀ ਹੈ ਜੀ।
ਅੱਛਾ, ਕੀ ਫੈਮਿਲੀ ਦੇ ਵਿੱਚ ਇਹ ਜਦੋਂ ਇੱਧਰ ਗਿਆ ਬਾਹਰ, ਪਹਿਲਾਂ ਵੀ ਕਿਤੇ ਹੋਏ ਗਿਆ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਗਿਆ?
ਨਹੀਂ ਜੀ ਨਹੀਂ, ਸਾਡੇ ਫੈਮਿਲੀ ਮੈਂਬਰ ਚ ਕੋਈ ਨਹੀਂ ਬਾਹਰ ਗਿਆ।
ਅੱਛਾ ਜੀ, ਤਾਂ ਫਿਰ ਜਦੋਂ ਤੁਹਾਨੂੰ ਇਹ ਗੱਲਬਾਤ ਹੋਈ ਹੈ ਏਜੰਟ ਦੇ ਨਾਲ, ਪਰਿਵਾਰ ਦੇ ਨਾਲ ਹੋਈ ਹੈ, ਤੇ ਉਦੋਂ ਤੁਹਾਨੂੰ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਸੀ ਵੀ ਉੱਧਰਲੇ ਪਾਸੇ ਕੋਈ ਕਾਗਜ਼ ਪੱਤਰ ਦਿਖਾਏ ਸੀਗੇ ਉਹਨਾਂ ਨੇ ਉੱਧਰ ਦੇ ਬਾਹਰ ਦੇ ਵੀ ਇਹਦੇ ਵੀਜ਼ਾ ਲੱਗ ਗਿਆ ਜਾਂ ਇੱਦਾਂ ਭੇਜਾਂਗੇ ਜਾਂ ਡੌਂਕੀ ਥਰੂ ਜਾਂ
ਹਾਂਜੀ। ਇੱਕ ਟਿਕਟ ਹੀ ਦੱਸੀ ਜੀ ਉਹਨੇ ਜਹਾਜ਼ ਦੀ, ਕਹਿੰਦਾ ਦੇਖੋ ਟਿਕਟ ਪਾਸਪੋਰਟ ਦੇ ਨਾਲ ਲਾਈ ਹੈ, ਉਹ ਸਾਨੂੰ ਦਿਖਾਈ ਉਹਨੇ।
ਅੱਛਾ। ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜਾਣ ਤੋਂ ਬਾਅਦ?
ਇਹ ਗੁਆਟੇਮਾਲਾ ਤੱਕ ਸਾਡੀ ਗੱਲ ਹੁੰਦੀ ਰਹੀ ਹੈ ਜੀ।
ਮਤਲਬ ਕਿੰਨੇ ਕੁ ਦਿਨ, 10 ਦਿਨ, 15 ਦਿਨ, 20 ਦਿਨ, ਕਿੰਨੇ ਦਿਨ?
ਕੋਈ 15-20 ਮਹੀਨਾ ਹੀ ਲਾ ਲਓ, ਇੰਨਾ ਕੁ ਚਿਰ ਹੁੰਦੀ ਰਹੀ ਹੈ।
ਅੱਛਾ, ਜਦੋਂ ਕਿਡਨੈਪ ਹੋ ਗਿਆ, ਫਰੋਤੀ ਮੰਗੀ, ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋਈ ਗੱਲਬਾਤ ਡੌਂਕਰਾਂ ਨੇ ਕਰਾਈ ਹੋਵੇ?
ਹਾਂ, ਫਿਰ ਹਾਂਜੀ। ਨਹੀਂ ਕਰਾਈ ਜੀ, ਸਾਡੀ ਗੱਲ ਨਹੀਂ, ਉਸ ਤੋਂ ਬਾਅਦ ਨਹੀਂ ਕੋਈ ਵੀ।
ਅੱਛਾ, ਕਿਸੇ ਸਰਕਾਰ ਦੇ ਮੁਲਾਜ਼ਮ ਨਾਲ ਜਾਂ ਐਮਐਲਏ ਜਾਂ ਮੰਤਰੀ ਜਾਂ ਕਿਸੇ ਨਾਲ ਤੁਸੀਂ ਕੋਈ ਤਾਲਮੇਲ ਕੀਤਾ?
ਅਸੀਂ ਤਾਲਮੇਲ ਕੀਤਾ ਸੀ, ਅਸੀਂ ਗੋਇੰਦਵਾਲ ਸਾਹਿਬ ਗਏ ਸੀ ਚੋਵਾਲ ਦੇ ਉੱਥੇ ਫਿਰ ਸਾਡਾ ਉਹਨਾਂ ਨੇ ਬਿਆਨ ਬੂਨ ਜੇ ਲਏ, ਉਹ ਲੈਪਟਾਪ ਕੀ ਕਹਿੰਦੇ ਉਹਨੂੰ, ਉਹਦੇ ਵਿੱਚ। ਤੇ ਉਹ ਕਹਿੰਦੇ ਕੋਈ ਨਹੀਂ, ਪਤਾ ਕਰਕੇ ਦਿੰਦੇ ਆ ਕੀਤੀ ਆ।
ਹਾਂਜੀ, ਗੱਲਬਾਤ ਕੀਤੀ ਤੁਹਾਡੇ?
ਤੇ ਉਹ ਉਦੋਂ ਬਾਅਦ
ਅੱਛਾ, ਤੇ ਉਹ ਕਿੰਨਾ ਚਿਰ ਹੋ ਗਿਆ ਉਸ ਗੱਲਬਾਤ ਨੂੰ?
ਉਹਨੂੰ ਵੀ 4-5 ਮਹੀਨੇ ਹੋ ਗਏ।
ਤੇ ਕੋਈ ਕਾਰਵਾਈ, ਕੋਈ ਜਵਾਬ ਆਇਆ ਹੋਵੇ ਸਰਕਾਰ ਵੱਲੋਂ ਜਾਂ ਕੋਈ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਹੁਣ ਵੀ ਹਜੇ ਤੱਕ ਜਿੱਦਾਂ ਕਿ ਸਿਰਫ ਕਲੀਅਰ ਨਹੀਂ ਹੋਇਆ, ਵੀਡੀਓ ਵਾਇਰਲ ਹੋ ਰਹੀ ਹੈ।
ਹਾਂ,
ਹਾਂਜੀ,
ਤੁਹਾਡੀ ਕੋਈ ਉਧਰੋਂ ਸਰਕਾਰ ਨਾਲ ਜਾਂ ਕਿਸੇ ਨਾਲ ਕੋਈ ਗੱਲ ਹੋਈ ਵੀ ਵਾਕਈ ਤੁਹਾਡਾ ਬੇਟਾ ਹੈ ਜਾਂ ਫਿਰ ਉਹ ਵੀ ਸਿਰਫ ਫੋਟੋ ਵਾਇਰਲ ਹੋ ਰਹੀ?
ਨਹੀਂ, ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ।
ਕੋਈ ਬੋਡੀ ਲਿਆਉਣ ਲਈ ਕੋਈ ਡੀਐਨਏ ਉਸ ਬੱਚੇ ਦਾ ਤਾਂ ਹੋ ਗਿਆ, ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗੈਰਾ ਹੋਇਆ?
ਨਹੀਂ ਜੀ, ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਨਹੀਂ ਹੋਇਆ ਸਾਡਾ ਜੀ।
ਨਹੀਂ ਹੋਇਆ।
ਨਹੀਂ,
ਕੀ ਕਹਿਣਾ ਚਾਹੋਗੇ, ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ, ਕੋਈ ਸੱਚਾਈ ਨਹੀਂ ਸਾਹਮਣੇ ਆਈ ਕਿ ਵਾਕਈ ਉਹਦੇ ਨਾਲ ਇਦਾਂ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜਾਂ ਕਿੱਦਾਂ ਦੇਖਦੇ ਤੁਸੀਂ?
ਇਹ ਤੇ ਹੁਣ ਰੱਬ ਹੀ ਜਾਣਦਾ, ਪਰ ਸਾਡਾ ਲੜਕਾ ਇਹੋ ਹੀ ਆ ਜਿਹੜਾ ਫੋਟੋ ਦੇ ਉੱਤੇ ਆ, ਮੈਨੂੰ ਪੱਕਾ ਪਤਾ ਜੀ ਇਹੋ ਹੀ ਆ।
ਤੁਹਾਨੂੰ ਉਧਰੋਂ ਕਿਸੇ ਦੀ ਕਾਲ ਵਗੈਰਾ ਆਈ ਜਾਂ ਪੁਲਿਸ ਦੀ ਜਾਂ ਕਿਸੇ ਉਧਰੋਂ?
ਕਿਸੇ ਦੀ ਨਹੀਂ, ਕੋਈ ਕੁਛ ਨਹੀਂ ਹੋਇਆ ਜੀ, ਕੋਈ ਨਹੀਂ ਆਇਆ ਕਿਸੇ ਦਾ।
ਇਹ
ਹਾਂਜੀ, ਏਜੰਟ ਅੰਦਰ ਆ ਜੀ। ਇਹਦੀ ਜਿਹੜੀ ਘਰ ਦੀ ਆ ਜੀ, ਉਹਦਾ ਨਾਂ ਰਮਨਦੀਪ ਕੌਰ ਆ, ਅਸਲੀ ਉਹ ਹੀ ਆ ਜੀ। ਹਾਂ, ਕਰਨਾਲ ਦਾ ਜੀ।
ਏਜੰਟ ਕਿੱਥੇ ਦਾ?
ਇਹ ਜਨਾਨੀ ਨੂੰ ਅਰੈਸਟ ਕੀਤਾ ਜਾਵੇ, ਉਹ ਇਹਦੀ ਘਰ ਵਾਲੀ ਨੂੰ ਅਰੈਸਟ ਕੀਤਾ ਜਾਵੇ, ਉਹ ਸਾਰਾ ਕੁਝ ਦੱਸੂਗੀ, ਉਹਨੂੰ ਪਤਾ ਸਾਰਾ ਕੁਝ।
ਹਾਂਜੀ, ਅੱਛਾ, ਯਾਨੀ ਕਿ ਮੁੱਖ
ਉਹਨੇ ਹੋਰ ਵੀ ਬੜੇ ਮੁੰਡੇ ਫਸਾਏ ਏਦਾਂ ਜੀ।
ਦੋਸ਼ੀ ਯਾਨੀ ਕਿ
ਉਹ ਰਮਨ ਕੌਰ ਹੀ ਆ ਜੀ।
ਤੁਸੀਂ ਕੰਪਲੇਂਟ ਕਿੱਥੇ ਕੀਤੀ?
ਹੂੰ।
ਅਸੀਂ ਦਸੂਹੇ ਕੀਤੀ ਆ ਜੀ ਥਾਣੇ 'ਚ। ਹਾਂਜੀ, ਹੋਰ ਵੀ ਲੜਕੇ ਪਿੰਡ ਦੇ ਵੀ ਹੈਗੇ ਆ ਜੀ, ਪਰ ਉਹ ਜਨਾਨੀ ਨੇ ਫਸਾਏ ਸਾਰੇ ਲੜਕੇ ਏਦਾਂ, ਜਨਾਨੀਆਂ ਗੱਲਾਂ ਕਰ ਕਰਕੇ ਵੀ ਤੁਹਾਡਾ ਬੱਚੇ ਬਾਹਰ ਕਰ
ਹੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਦਿੰਦੇ ਆ। ਪ੍ਰਸ਼ਾਸਨ ਤੇ ਉਹ ਮੰਗ ਕਰਦੇ ਆ ਵੀ ਚਲੋ ਸਾਡਾ ਬੱਚਾ ਤੇ ਚਲੋ ਹੁਣ ਨਹੀਂ ਆਉਣਾ, ਕਿੱਥੇ ਕੀ ਕਰ ਸਕਦੇ ਆ। ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾਲ ਉਹ ਏਦਾਂ ਕੋਈ ਕੰਮ, ਉਹਨੂੰ ਸਖਤ ਸਜ਼ਾ ਮਿਲੀ ਦਿੱਤੀ ਜਾਵੇ ਤੇ ਰਮਨਦੀਪ ਨੂੰ ਗ੍ਰਿਫਤਾਰ ਕੀਤਾ ਜਾਏ। ਹਾਂਜੀ, ਇਹੋ ਹੀ ਬੇਨਤੀ ਹੈ ਜੀ ਸਾਡੀ।